ਨਾ ਅਸੀਂ ਭਾਜਪਾ ਨੂੰ, ਮੋਦੀ ਜੀ ਨੂੰ ਵੋਟ ਪਾਉਣੀ ਆ, ਨਾ ਅਸੀਂ ਝਾੜੂ ਵਾਲਿਆਂ ਨੂੰ ਪਾਉਣੀ ਆ। ਇਸ ਵਾਰ ਅਸੀਂ ਸਿਰਫ ਔਰ ਸਿਰਫ ਕਾਂਗਰਸ ਨੂੰ ਵੋਟ ਪਾਉਣੀ ਆ। ਹਰ ਚੀਜ਼ ਦਾ ਮੁੱਦਾ ਚੱਕਿਆ। ਜੇ ਸਰਕਾਰ ਬਣ ਜੂਗੀ, ਫਿਰ ਮੈਨੂੰ ਮੁੱਦੇ ਚੱਕਣ ਦੀ ਜ਼ਰੂਰਤ ਨਹੀਂ ਰਹੂਗੀ, ਮੈਂ ਇਹ ਸਾਰੇ ਕੰਮ ਕਰਾ ਕੇ ਦਿਆਂ। ਦੇਖੋ, ਅੱਜ ਅਸੀਂ ਸਾਹਨੇਵਾਲ ਹਲਕੇ 'ਚ ਹਾਂ। ਇੱਥੇ ਮੈਂ ਇਹ ਕਹਿ ਸਕਦਾ ਕਿ ਜਿਸ ਮੁਹੱਲੇ, ਜਿਸ ਪਿੰਡ 'ਚ ਜਾ ਰਹੇ ਹਾਂ, ਬਹੁਤ ਹੀ ਉਤਸ਼ਾਹ ਮਿਲ ਰਿਹਾ ਲੋਕਾਂ ਦਾ, ਸਮਰਥਨ ਮਿਲ ਰਿਹਾ ਔਰ ਸਭ ਲੋਕ ਇੱਕ ਗੱਲ ਕਹਿ ਰਹੇ ਆ ਸਾਨੂੰ ਬਾਰ-ਬਾਰ ਕਿ ਨਾ ਅਸੀਂ ਭਾਜਪਾ ਨੂੰ, ਮੋਦੀ ਜੀ ਨੂੰ ਵੋਟ ਪਾਉਣੀ ਆ, ਨਾ ਅਸੀਂ ਝਾੜੂ ਵਾਲਿਆਂ ਨੂੰ ਪਾਉਣੀ ਆ। ਇਸ ਵਾਰ ਅਸੀਂ ਸਿਰਫ ਔਰ ਸਿਰਫ ਕਾਂਗਰਸ ਨੂੰ ਵੋਟ ਪਾਉਣੀ ਆ ਔਰ ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਬਣਾਉਣੀ ਆ ਔਰ ਮੈਨੂੰ ਦੂਸਰੀ ਵਾਰ ਐਮਪੀ ਬਣਾ ਕੇ ਭੇਜਣਾ, ਇਹ ਸਭ ਲੋਕ ਕਹਿ ਰਹੇ ਆ।
ਕਿਹੜੇ ਕਿਹੜੇ ਮੁੱਦਿਆਂ ਤੇ ਤੁਸੀਂ ਚੋਣ ਲੜ ਰਹੇ ਹੋ ਜੀ ਇਸ ਵਾਰ?
ਦੇਖੋ, ਅਸੀਂ ਮੁੱਦਿਆਂ ਤੇ ਚੋਣ ਲੜ ਰਹੇ ਆ। ਜਿਹੜਾ ਮੈਂ ਉੱਥੇ ਪਿਛਲੇ 5 ਸਾਲ ਪੰਜਾਬ ਦਾ ਹਰ ਮੁੱਦਾ ਮੈਂ ਚੱਕਿਆ ਉੱਥੇ, ਗਰੀਬਾਂ ਦਾ, ਨਰੇਗਾ ਦਾ, ਕਿਸਾਨਾਂ ਦਾ, ਦੁਕਾਨਦਾਰਾਂ ਦਾ, ਸ਼੍ਰੀ ਫਤਿਹਗੜ੍ਹ ਸਾਹਿਬ ਦਾ, ਹਰ ਚੀਜ਼ ਦਾ ਮੁੱਦਾ ਚੱਕਿਆ। ਜੇ ਸਰਕਾਰ ਬਣ ਜੂਗੀ, ਫਿਰ ਮੈਨੂੰ ਮੁੱਦੇ ਚੱਕਣ ਦੀ ਜ਼ਰੂਰਤ ਨਹੀਂ ਰਹੂਗੀ, ਮੈਂ ਇਹ ਸਾਰੇ ਕੰਮ ਕਰਾ ਕੇ ਦਿਆਂਗਾ।
ਤਾਂ ਤੁਹਾਡੇ ਮੁਕਾਬਲੇ ਆਮ ਆਦਮੀ ਪਾਰਟੀ ਨੇ ਵੀ ਤੁਹਾਡਾ ਇੱਕ ਪੁਰਾਣਾ ਸਾਥੀ ਲਾਇਆ ਸੀ, ਹੁਣ ਬੀਜੇਪੀ ਨੇ ਵੀ ਤੁਹਾਡੇ ਵਿੱਚੋਂ ਲਿਆ ਕੇ ਇੱਕ ਬੰਦਾ ਲਾਤਾ।
ਦੇਖੋ, ਉਹ ਤੇ ਇਹ ਉਹ ਲੋਕ ਨੇ ਜਿਹੜਾ ਮੌਕਾ ਪ੍ਰਸਤ ਨੇ। ਇਹ ਉਹ ਲੋਕ ਨੇ ਜਿਹੜੇ ਮੌਕਾ ਪ੍ਰਸਤ ਨੇ। ਕਾਂਗਰਸ ਪਾਰਟੀ ਨੇ ਜਿਨ੍ਹਾਂ ਨੂੰ ਇੰਨਾ ਕੁਝ ਦਿੱਤਾ ਹੋਵੇ, ਉਹ ਧੋਖਾ ਕਰਕੇ ਆਪਣੀ ਪਾਰਟੀ ਨਾਲ ਜਾ ਰਹੇ ਆ। ਇਹ ਮੇਰਾ ਖਿਆਲ ਕੋਈ ਕਿਸੇ ਹਿਸਾਬ ਨਾਲ ਹੀ। ਔਰ ਮੈਂ ਸਭ ਲੋਕਾਂ ਨੂੰ ਇਹ ਜਦੋਂ ਪੁੱਛਦੇ ਆ ਕਿ ਦਲ ਬਦਲੂਆਂ ਨੂੰ ਵੋਟ ਪਾਉਣੀ ਆ, ਸਭ ਲੋਕ ਕਹਿ ਰਹੇ ਨੇ ਦਲ ਬਦਲੂਆਂ ਨੂੰ ਅਸੀਂ ਇਸ ਵਾਰ ਭਜਾਉਣਾ ਤੇ ਇਹਨਾਂ ਨੂੰ ਕਿਸੇ ਨੂੰ ਵੀ ਵੋਟ ਨਹੀਂ ਪੈਣੀ।
ਪਿਛਲੇ 5 ਸਾਲ ਪਹਿਲਾਂ ਵੀ ਤੁਹਾਨੂੰ ਲੋਕਾਂ ਨੇ ਚੁਣਿਆ ਸੀ, ਹੁਣ ਜਿਹੜੇ ਸਾਹਨੇਵਾਲ ਦਾ ਲੋਕ, ਫਤਿਹਗੜ੍ਹ ਸਾਹਿਬ ਦੇ ਲੋਕ ਤੁਹਾਨੂੰ ਦੁਬਾਰਾ ਵੋਟ ਕਿਉਂ ਪਾਉਣ, ਕਿਹੜੇ ਕੰਮ ਲਈ?
ਇਸੇ ਕਰਕੇ ਹੀ, ਕਿਉਂਕਿ ਮੈਂ ਲੜਾਕੂ ਐਮਪੀ ਆ, ਚੁੱਪਚਾਪ ਨਹੀਂ ਰਿਹਾ। ਮੈਂ ਉੱਥੇ ਮਿਹਨਤ ਕਰਦਾ ਸੀ। ਮੈਂ ਆ ਤੁਹਾਡੇ ਰਾਹੋਂ ਰੋਡ ਬਣਵਾ ਕੇ ਦਿੱਤੀ, ਆ ਦੁਰਾਹੇ ਵਾਲਾ ਪੁਲ ਬਣਵਾ ਕੇ ਦਿੱਤਾ, ਆ ਕਟਾਣਾ ਸਾਹਿਬ ਵਾਲੀ ਸੜਕ ਬਣਵਾ ਕੇ ਦਿੱਤੀ। ਇਸ ਤਰ੍ਹਾਂ ਸੈਂਕੜੇ ਕੰਮ ਹੈ ਜਿਹੜੇ ਮੈਂ ਕਰਵਾ ਕੇ ਦਿੱਤੇ, ਜਦ ਕਿ ਮੈਂ ਆਪੋਜੀਸ਼ਨ ਦਾ ਐਮਪੀ ਸੀ। ਲੋਕਾਂ ਨੂੰ ਪਤਾ ਜੇ ਸਰਕਾਰ ਬਣ ਗਈ, ਇਹ ਫਿਰ ਬਹੁਤ ਸਾਰਾ ਕੰਮ ਕਰਾ ਕੇ ਦੇ ਦੇਣਗੇ।